ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ 74 ਦੇ ਨਿਰੰਕਾਰੀ ਮੁਹੱਲਾ ਵਿਖੇ 2 ਨੰਬਰ ਤੋਂ ਲੈ ਕੇ 8 ਨੰਬਰ ਗਲੀਆਂ ਦੇ ਵਿੱਚ ਅਸੀਂ ਡੋਰ ਟੂ ਡੋਰ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਕਰ ਰਹੇ ਹਾਂ ਤੇ ਸੰਗਤ ਦਾ ਬੜਾ ਹੀ ਪਿਆਰ, ਸਤਿਕਾਰ ਤੇ ਜੋਸ਼ ਦੇਖਣ ਨੂੰ ਮਿਲਦਾ ਹੈ। ਸੰਗਤ ਦੇ ਵਿੱਚ ਵੀ ਕਿਤੇ ਨਾ ਕਿਤੇ ਰੋਸ਼ ਹੈ ਤੇ ਜੋਸ਼ ਵੀ ਹੈ। ਰੋਸ਼ ਇਸ ਲਈ ਹੈ ਕਿ 23 ਸਾਲ ਇੱਕ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਦਿੱਤੇ, ਆਪਣੇ ਖੂਨ ਨੂੰ ਪਸੀਨੇ ਦੇ ਰੂਪ ਵਿੱਚ ਬਹਾ ਕੇ ਇਸ ਹਲਕੇ 'ਚ, ਇਸ ਇਲਾਕੇ ਦੇ ਵਿੱਚ ਸੇਵਾ ਕੀਤੀ। ਕੇਂਦਰ ਤੇ ਸਟੇਟ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਜਦੋਂ ਜਦੋਂ ਵੀ ਆਈਆਂ ਪਿਛਲੇ 23 ਸਾਲਾਂ 'ਚ, ਉਹ ਲੁਧਿਆਣੇ ਦੇ ਵਿੱਚ ਉਹਨਾਂ ਸਕੀਮਾਂ ਦੀ ਸ਼ੁਰੂਆਤ ਇੱਕ ਪੁਲ ਦੀ ਤਰ੍ਹਾਂ ਜਨਤਾ ਤੇ ਸਰਕਾਰ ਦੇ ਵਿੱਚ ਅਸੀਂ ਕੀਤੀ ਤੇ ਅਨੇਕਾਂ ਸਕੀਮਾਂ ਘਰ ਘਰ ਤੱਕ ਸ਼ਹਿਰ ਲੁਧਿਆਣੇ ਦੇ ਤੇ ਵਾਰਡ ਨੰਬਰ 74 ਦੇ ਵਿੱਚ ਪਹੁੰਚਾਈਆਂ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਆਪਣੇ ਆਪ ਨੂੰ ਧਨਾਢ ਕਹਿਣ ਵਾਲਾ ਇਨਸਾਨ, ਜਿਹੜਾ ਕਹਿੰਦਾ ਮੈਂ ਇੱਕ ਸੈਂਟਰਲ ਵਿਧਾਨ ਸਭਾ ਨੂੰ ਮੁੱਲ ਲੈ ਲਿਆ, ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਟਿਕਟਾਂ ਤੱਕ ਵੇਚ ਦਿੱਤੀਆਂ ਦਿੱਲੀਓਂ, ਕਹਿ ਕੇ ਇਸ ਨਿਮਾਣੇ ਜਿਹੇ ਸੇਵਾਦਾਰ ਦੀ ਟਿਕਟ ਨੂੰ ਕਟਾ ਦਿੱਤਾ। ਲੇਕਿਨ ਭਾਰਤੀ ਜਨਤਾ ਪਾਰਟੀ ਦਾ 95% ਇਸ ਵਾਰਡ ਦਾ ਕੈਡਰ, ਸ਼੍ਰੋਮਣੀ ਅਕਾਲੀ ਦਲ ਦੇ ਕਾਰਿਆਕਰਤਾ, ਚਾਹੇ ਉਹ ਆਪ ਦੇ ਕਾਰਿਆਕਰਤਾ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ ਕਾਰਿਆਕਰਤਾ ਨੇ, ਚਾਹੇ ਗੁਰਦੁਆਰਾ ਮੰਦਰ ਸਾਹਿਬਾਨ ਦੇ ਪ੍ਰਬੰਧਕ ਕਮੇਟੀਆਂ ਨੇ, ਸਾਰਿਆਂ ਦਾ ਹੀ ਬਹੁਤ ਨਿੱਘਾ ਯੋਗਦਾਨ ਮਿਲਦਾ ਹੈ। ਤੇ ਆਹ ਸਾਰੇ ਮੇਰੇ ਭਰਾਵਾਂ ਵਰਗੇ ਦੋਸਤ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੇ ਬੱਚੇ, ਮੇਰੇ ਦੋਸਤ ਇਸ ਨਿਮਾਣੇ ਜਿਹੇ ਸੇਵਾਦਾਰ ਦੀ ਘਰ ਘਰ ਦੇ ਵਿੱਚ ਜਾ ਕੇ ਫੋਨ ਰਾਹੀਂ ਨਿੱਜੀ ਤੌਰ ਤੇ ਚੋਣ ਪ੍ਰਚਾਰ ਕਰ ਰਹੇ ਨੇ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ।
ਸਰ, ਜੇਕਰ ਤੁਹਾਨੂੰ ਆਜ਼ਾਦ ਉਮੀਦਵਾਰ ਖੜ ਕੇ ਵੀ ਮੌਕਾ ਮਿਲਦਾ, ਤੁਸੀਂ ਹੋਰ ਜਨਤਾ ਵਾਸਤੇ ਕੀ ਪਲਾਨ ਕੀਤਾ ਵਾ?
ਭੈਣ ਜੀ, ਤੁਸੀਂ ਕਿਹਾ ਕਿ ਆਜ਼ਾਦ ਉਮੀਦਵਾਰ ਖੜ ਕੇ ਜੇ ਮੌਕਾ ਮਿਲਦਾ। ਪਿਛਲੇ 7 ਸਾਲ ਮੈਂ ਇਲਾਕੇ ਦਾ ਕੌਂਸਲਰ ਨਹੀਂ ਸੀ, ਲੇਕਿਨ 7 ਸਾਲ ਦੇ ਵਿੱਚ ਕੌਂਸਲਰ ਨਾ ਹੋਣ ਦੇ ਬਾਵਜੂਦ ਸਿਰਫ ਡਿਵੈਲਪਮੈਂਟ ਦੇ ਕੰਮਾਂ ਨੂੰ ਛੱਡ ਕੇ ਸਾਰੇ ਕੰਮ ਕੀਤੇ ਨੇ। ਇਹ ਗਲੀ ਗਲੀ ਦੇ ਘਰ ਘਰ ਦੇ ਵਿੱਚ ਰਹਿੰਦਾ ਗਵਾਹ ਮੇਰਾ ਬੱਚਾ ਹੈ, ਮੇਰਾ ਬਜ਼ੁਰਗ ਹੈ, ਮੇਰੀ ਮਾਤਾ ਉਸ ਦੀ ਗੱਲ ਦੀ ਗਵਾਹ ਹੈ।
ਸਰ, ਗਲੀਆਂ ਦੇ ਵਿੱਚ ਆਪਾਂ ਸਫਾਈਆਂ ਜਾਂ ਫਿਰ ਟੁੱਟੀਆਂ ਹੋਈਆਂ ਸੜਕਾਂ ਜਾਂ ਫਿਰ ਬਿਜਲੀ ਦੇ ਕੰਮ ਨੂੰ ਲੈ ਕੇ ਤੁਸੀਂ ਕੰਮ ਕਰਦੇ, ਜੇ ਬੇਰੁਜ਼ਗਾਰੀ ਦੀ ਗੱਲ ਕਰੀਏ ਜਾਂ ਨਸ਼ੇ ਦੀ ਗੱਲ ਕਰੀਏ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਭੈਣ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਸ਼ਾ ਕਹਿੰਦੇ ਕਹਿੰਦੇ ਨਸ਼ਾ ਖਤਮ ਕਰਾਂਗੇ, ਨਸ਼ਾ ਖਤਮ ਕਰਾਂਗੇ। ਪਿਛਲੀਆਂ ਤਿੰਨ ਸਰਕਾਰਾਂ ਨਸ਼ੇ ਦੇ ਨਾਮ ਤੇ ਦੁਬਾਰਾ ਬਦਲ ਗਈਆਂ ਤੇ ਅਨੇਕਾਂ ਸਰਕਾਰਾਂ ਦੇ ਵਿੱਚ ਜਦੋਂ ਪਿਛਲੀਆਂ ਸਰਕਾਰਾਂ 'ਚ ਨਸ਼ਾ ਜੇ 10% ਸੀ ਤੇ ਅੱਜ ਚਰਮ ਸੀਮਾ ਤੇ ਪਹੁੰਚ ਚੁੱਕਾ ਹੈ। ਜੇ ਲੁੱਟਾਂ ਖੋਹਾਂ ਉਹਨਾਂ ਸਰਕਾਰਾਂ ਦੇ ਵਿੱਚ 10% ਸੀ ਤਾਂ ਅੱਜ ਉਹ ਚਰਮ ਸੀਮਾ ਤੇ ਪਹੁੰਚ ਚੁੱਕਾ ਹੈ। ਜੇ ਦੇਸ਼ ਦੇ ਪੰਜਾਬ ਦਾ ਕਰਜ਼ਾ ਉਸ ਟਾਈਮ 10% ਸੀ ਤਾਂ ਅੱਜ 100% ਪਹੁੰਚ ਚੁੱਕਾ। ਇਹ ਸਰਕਾਰ ਪੰਜਾਬ ਦੀ ਸੂਬੇ ਨੂੰ ਚਲਾਉਣ ਲਈ ਰੋਜ਼ 100 ਕਰੋੜ ਰੁਪਏ ਦਾ ਇਹ ਸਾਰੇ ਕਰਜ਼ਾ ਲੈ ਰਹੇ ਨੇ। ਇਹੋ ਜਿਹੀਆਂ ਲੋਕਾਂ ਨੂੰ ਇਹ ਲੁਭਾਣੇ ਵਾਅਦੇ ਕਰਕੇ ਆਏ ਤਾਂ ਅੱਜ ਲੋਕ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਨੁਮਾਇੰਦੇ ਸਨ, ਉਹਨਾਂ ਨੂੰ ਬੈਠੇ ਨੇ।
ਅਪੀਲ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੇਰੀ ਸਾਰਿਆਂ ਦੇ ਚਰਨਾਂ 'ਚ ਇਹੋ ਬੇਨਤੀ ਹੈ, ਜਿੰਨੇ ਇਲਾਕਾ ਨਿਵਾਸੀ ਸੰਗਤ ਨੇ ਜਿਹੜੀ ਮੇਰੀ ਮੀਡੀਆ ਜਰੀਏ, ਤੁਹਾਡੇ ਚੈਨਲਾਂ ਦੇ ਜਰੀਏ ਗੱਲ ਸੁਣ ਰਹੀ ਹੈ, ਉਹਨਾਂ ਦੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਮੈਂ ਹਮੇਸ਼ਾ ਵਾਰਡ ਦੇ ਵਿੱਚ, ਬਾਹਰ ਸ਼ਹਿਰ ਦੇ ਵਿੱਚ, ਵਾਰਡ ਤੋਂ ਬਾਹਰ ਇੱਕ ਰਾਜਨੀਤਿਕ ਲੀਡਰ ਦੇ ਤੌਰ ਤੇ ਵਿਚਰਿਆ, ਲੇਕਿਨ ਇਸ ਵਾਰਡ ਦੇ ਵਿੱਚ ਵਿਦਆਊਟ ਰਾਜਨੀਤੀ ਤੋਂ, ਚਾਹੇ ਕਿਸੇ ਪਾਰਟੀ ਦਾ ਬੰਦਾ ਆਇਆ, ਕਿਸੇ ਧਰਮ ਕਸਬੇ ਵਿਰਸੇ ਦਾ ਬੰਦਾ ਆਇਆ, ਮੈਂ ਉਹਨੂੰ ਦਿਲ ਨਾਲ ਲਾਇਆ। ਜਿਹੜਾ ਮੇਰੇ ਘਰ ਦੀ ਡਿਉਢੀ ਤੇ ਚੜਿਆ ਜਾਂ ਮੈਨੂੰ ਪਤਾ ਲੱਗਿਆ ਇਹ ਤਕਲੀਫ ਦੇ ਵਿੱਚ ਹੈ, ਮੈਂ ਉਹਦੇ ਘਰੇ ਆਪ ਜਾ ਕੇ ਕੁੰਡਾ ਖੜਕਾ ਕੇ, ਸਰਕਾਰ ਦੀ ਸਕੀਮ ਸੀ ਜਾਂ ਜਿੰਨੀ ਕੁ ਸਮਰੱਥਾ ਸੀ ਇਸ ਨਿਮਾਣੇ ਜਿਹੇ ਸੇਵਾਦਾਰ ਦੀ, ਉਹਦੇ ਨਾਲ ਖੜਾ। ਇਸ ਇਲਾਕੇ ਦੇ ਲੋਕ ਗਵਾਹ ਨੇ। ਤੇ ਪਿਛਲਿਆਂ ਸਮਾਂ ਦੇ ਵਿੱਚ ਜਿਹੜੇ ਅਸੀਂ ਅੱਜ ਤੋਂ 12 ਸਾਲ ਪਹਿਲਾਂ ਡਿਵੈਲਪਮੈਂਟ ਦੇ ਜਿਹੜੇ ਇਲਾਕੇ 'ਚ ਆਪਾਂ ਰੋਡ ਟੂ ਰੋਡ ਕਰ ਰਹੇ ਹਾਂ, ਆਹ ਗਲੀ ਬਣੀ ਹੈ, ਇਹ 2012 'ਚ ਗਲੀ ਬਣੀ ਸੀ। ਜਸਵਿੰਦਰ ਸਿੰਘ ਸਾਡੇ ਭਾਈ ਸਾਹਿਬ ਆ, ਭਾਈ ਸਾਹਿਬ ਖੜੇ ਨੇ, ਗਵਾਹ ਨੇ। 2012 ਤੋਂ ਲੈ ਕੇ 24 ਹੋ ਗਿਆ, 25 ਹੋਣ ਵਾਲਾ ਹੈ, 12 ਸਾਲ ਦੀ ਇਹ ਗਲੀ ਉਸੇ ਤਰ੍ਹਾਂ ਖੜੀ ਹੈ। ਆ ਮੰਜੂ ਸਿਨੇਮਾ ਰੋਡ 2011 ਦੇ ਵਿੱਚ ਬਣੀ ਹੈ, ਇੱਥੇ ਪਾਣੀ ਖੜਦਾ ਹੁੰਦਾ ਸੀ ਤੇ ਪਾਣੀ ਦੀ ਸਮੱਸਿਆ ਖਤਮ ਹੋ ਗਈ ਤੇ ਅੱਜ 15 ਸਾਲ ਦੀ ਇਹ ਰੋਡ ਉਦਾਂ ਹੀ ਖੜੀ ਹੈ। ਲੇਕਿਨ ਜਿਹੜੇ ਸਾਬਕਾ ਕੌਂਸਲਰ ਭੈਣ ਮੇਰੇ ਅੰਮ੍ਰਿਤ ਕੌਰ ਗਿੱਲ ਸਤਿਕਾਰਯੋਗ ਤੇ ਉਹਨਾਂ ਦਾ ਘਰ ਵਾਲਾ ਇਕਬਾਲ ਸਿੰਘ ਡਿੰਪੀ, ਜਿਹੜੀਆਂ ਜਿਹੜੀਆਂ ਰੋਡਾਂ ਉਹਨੇ ਬਣਵਾਈਆਂ, ਚਾਹੇ ਫੇਰੂਮਾਨ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਸੀ ਤੇ ਨਾਲ ਲੱਗਦੀਆਂ ਕੋਈ ਇੱਕਾ ਦੁੱਕਾ ਜੇ ਕੋਈ ਉਹਨੇ ਗਲੀਆਂ ਬਣਾਈਆਂ ਇੰਡਸਟਰੀ ਏਰੀਆ ਬੀ ਦੀਆਂ, ਤੇ ਸਾਰੀਆਂ ਟੁੱਟ ਚੁੱਕੀਆਂ ਨੇ। ਇਹ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ 2 ਸਾਲ ਦੇ ਵਿੱਚ, 3 ਸਾਲ 'ਚ ਖਤਮ ਹੋ ਗਏ। ਲੇਕਿਨ ਇਸ ਨਿਮਾਣੇ ਜਿਹੇ ਸੇਵਾਦਾਰ ਤੇ ਉਹਨਾਂ ਦੇ ਸਾਥੀਆਂ ਵੱਲੋਂ ਕੀਤੇ ਡਿਵੈਲਪਮੈਂਟ ਦੇ ਕੰਮ, ਕਿਉਂਕਿ ਅਸੀਂ ਹਰ ਗਲੀ ਦੇ ਵਿੱਚ, ਹਰ ਇਲਾਕੇ ਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਜ਼ਿੰਮੇਵਾਰੀ ਲਾਉਂਦੇ ਸਾਂ ਕਿ ਡਿਵੈਲਪਮੈਂਟ ਦੇ ਕੰਮ ਤੁਸੀਂ ਆਪਣੀ ਨਿਗਰਾਨੀ 'ਚ ਕਰਨੇ ਨੇ, ਤੋਂ ਅੱਜ ਸੜਕਾਂ ਇਨ ਬਿਨ ਉਦਾਂ ਹੀ ਪਈਆਂ ਨੇ, ਚਾਹੇ ਉਹ ਜਿਹੜੇ ਮਰਜ਼ੀ ਮੁਹੱਲੇ ਦੇ ਵਿੱਚ ਚੈੱਕ ਕਰ ਲਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।